ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel M S W study for job ਦੇ ਵਿੱਚ। ਤੁਸੀਂ ਦੇਖ ਰਹੇ ਹੋ M S W study for job. ਦੁਬਾਰਾ ਤੋਂ ਫਿਰ ਅਸੀਂ ਉੱਨੀ ਸੌ ਤੇਤੀ ਜੋ ਟੀਚਰ ਪੰਜਾਬ ਦੇ ਵਿੱਚ ਗੌਰਮੈਂਟ ਟੀਚਰ ਦੀ ਜਿਹੜੀ ਵੈਕੈਂਸੀ ਨਿਕਲੀ ਹੈ ਉੱਨੀ ਸੌ ਤੇਤੀ ਟੀਚਰਾਂ ਦੀ, ਉਸ ਨਾਲ ਸੰਬੰਧਿਤ ਇੱਕ ਹੋਰ ਨੋਟੀਫਿਕੇਸ਼ਨ ਲੈ ਕੇ ਆਏ। ਵੱਡਾ ਬਦਲਾਅ ਹੋਇਆ, ਤੁਸੀਂ ਦੇਖ ਸਕਦੇ ਹੋ ਕੀ ਬਦਲਾਅ ਹੋਇਆ। ਇਸ ਵੀਡੀਓ ਦੇ ਐਂਡ ਤੱਕ ਜਿਹੜੀ ਪੂਰੀ ਜਾਣਕਾਰੀ ਤੁਹਾਨੂੰ ਮਿਲ ਜਾਏਗੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਇਸ ਤੋਂ ਪਹਿਲਾਂ ਅਸੀਂ ਇੱਕ ਜਿਹੜੇ ਵੀਡੀਓ ਲੈ ਕੇ ਸੀ ਤੁਹਾਡੇ ਲਈ, ਜੋ ਕਿ ਸਰਕਾਰ ਦੁਆਰਾ ਉੱਨੀ ਸੌ ਤੇਤੀ ਟੀਚਰਾਂ ਦੀ ਭਰਤੀ ਵਾਸਤੇ ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਠੀਕ ਹੈ। ਉਸ ਦੇ ਵਿੱਚ ਕੀ ਕੁਆਲੀਫਿਕੇਸ਼ਨ ਮੰਗੀ ਹੈ, ਕਿੰਨਾ ਐਕਸਪੀਰੀਅੰਸ ਮੰਗਿਆ ਗਿਆ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਪੀਐਸ ਟੈਟ ਪਾਸ ਦੀ ਲੋੜ ਹੈ ਜਾਂ ਨਹੀਂ, ਠੀਕ ਹੈ। ਉਸ ਬਾਰੇ ਵੀ ਜਿਹੜੀ ਪੂਰੀ ਜਾਣਕਾਰੀ ਨਹੀਂ ਦੱਸੀ ਗਈ ਸੀ, ਪਰ ਹੁਣ ਅਸੀਂ ਜਾਣਕਾਰੀ ਲੈ ਕੇ ਆਏ ਹਾਂ। ਇਸ ਦੇ ਵਿੱਚ ਕੀ ਹੈ, ਸੋਧ ਪੱਤਰ ਦੇ ਵਿੱਚ ਕੀ ਦੱਸਿਆ ਗਿਆ, ਕਿਹੜੇ ਅਪਲਾਈ ਕਰ ਸਕਦੇ ਆ, ਐਕਸਪੀਰੀਅੰਸ ਪ੍ਰਾਈਵੇਟ ਸਕੂਲ ਦਾ ਚਾਹੀਦਾ ਜਾਂ ਗੌਰਮੈਂਟ ਸਕੂਲ ਦਾ ਚਾਹੀਦਾ, ਠੀਕ ਹੈ ਜੀ। ਤਾਂ ਉਸ ਦੀ ਵੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜਾਏਗੀ। ਜੇਕਰ ਵੀਡੀਓ ਵਧੀਆ ਲੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ, ਸਭ ਤੋਂ ਪਹਿਲਾਂ ਦੇਖ ਸਕਦੇ ਹੋ ਹੁਣ ਜਿਹੜਾ ਵੱਡਾ ਬਦਲਾਅ ਕੀਤਾ ਗਿਆ ਸਿੱਖਿਆ ਵਿਭਾਗ ਵੱਲੋਂ, ਜਿਹੜਾ ਤਿੰਨ ਸੌ ਅੰਕਾਂ ਦਾ ਟੈਸਟ ਰੱਖ ਦਿੱਤਾ ਗਿਆ। ਪਹਿਲਾਂ ਜਿਹੜੀ ਮੈਰਿਟ ਬਣਾਉਣ ਦੀ ਗੱਲ ਕੀਤੀ ਗਈ ਸੀ, ਸਿਰਫ ਕੁਆਲੀਫਿਕੇਸ਼ਨ ਦੇ ਆਧਾਰ ਤੇ ਹੀ ਜਿਹੜੀ ਮੈਰਿਟ ਬਣਾਉਣ ਦੀ ਗੱਲ ਕੀਤੀ ਗਈ ਸੀ, ਪਰ ਹੁਣ ਤਿੰਨ ਸੌ ਅੰਕਾਂ ਦਾ ਟੈਸਟ ਹੀ ਇਸ ਦੇ ਵਿੱਚ ਰੱਖ ਦਿੱਤਾ ਗਿਆ, ਲਿਖਤੀ ਟੈਸਟ ਹੋਵੇਗਾ, ਟੈਸਟ ਦੇ ਆਧਾਰ ਤੇ ਜਿਹੜੀ ਚੋਣ ਹੋਵੇਗੀ। ਮੇਨ ਗੱਲ ਨੋਟ ਕਰਨ ਵਾਲੀ ਇਹ ਹੈ, ਸਾਰੇ ਹੀ ਜਿਹੜੇ ਕੈਂਡੀਡੇਟ ਕਮੈਂਟ ਕਰ ਰਹੇ ਕਿ ਕੌਣ ਕੌਣ ਅਪਲਾਈ ਕਰ ਸਕਦਾ। ਅਪਲਾਈ ਸਿਰਫ ਇਸ ਪੋਸਟ ਨੂੰ ਸਰਕਾਰੀ ਟੀਚਰ ਹੀ ਕਰ ਸਕਦੇ ਆ ਜਿਹੜੇ ਪਹਿਲਾਂ ਸਰਕਾਰੀ ਅਹੁਦੇ ਤੇ ਜਿਹੜਾ ਕੰਮ ਕਰ ਰਹੇ ਨੇ, ਠੀਕ ਹੈ ਜੀ। ਇਸ ਤੋਂ ਇਲਾਵਾ ਕਾਮਨ ਜਿਹੜੇ ਸਟੂਡੈਂਟ ਹੈਗੇ ਆ ਉਹ ਅਪਲਾਈ ਨਹੀਂ ਕਰ ਸਕਦੇ, ਠੀਕ ਹੈ ਜੀ। ਪੀ ਐਸ ਟੈਟ ਪਾਸ ਹੈਗੀ ਹੈ ਜਿਹੜੇ, ਉਹ ਅਪਲਾਈ ਨਹੀਂ ਕਰ ਸਕਦੇ ਜੀ। ਇਹ ਇੱਕ ਦੁੱਖ ਦੀ ਗੱਲ ਹੈਗੀ ਹੈ। ਜੇਕਰ ਤੁਸੀਂ ਸਾਡੇ ਨਾਲ ਸਹਿਮਤ ਹੋ, ਕਿਉਂਕਿ ਇਹ ਪੋਸਟ ਸਾਰਿਆਂ ਨਾਲ ਹੀ ਜਿਹੜੀ ਸਾਂਝੀ ਕਰਨੀ ਚਾਹੀਦੀ ਸੀ ਸਰਕਾਰ ਨੂੰ, ਜਦੋਂ ਟੈਸਟ ਹੀ ਰੱਖ ਦਿੱਤਾ ਤਾਂ ਸਾਰਿਆਂ ਦਾ ਜਿਹੜਾ ਪੀ ਐਸ ਟੈਟ ਪਾਸ ਹੈ, ਚਾਹੇ ਉਹ ਗ੍ਰੈਜੂਏਸ਼ਨ ਹੈ, ਤਾਂ ਸਾਰਿਆਂ ਲਈ ਹੀ ਅਪਲਾਈ ਕਰਨ ਦਾ ਹੱਕ ਹੋਣਾ ਚਾਹੀਦਾ ਸੀ। ਜੇਕਰ ਤੁਸੀਂ ਸਾਡੀ ਇਸ ਸੁਜੈਸ਼ਨ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਵੱਧ ਤੋਂ ਵੱਧ ਦੂਰ ਤੱਕ ਇਸ ਵੀਡੀਓ ਨੂੰ ਜਾਵੇ, ਤਾਂ ਕਿ ਇਸ ਪੰਜਾਬ ਸਿੱਖਿਆ ਵਿਭਾਗ ਤੱਕ ਪਹੁੰਚ ਕੇ ਜਿਹੜਾ ਅਧਿਆਪਕ ਸਿੱਖਿਆ ਮੋਰਚਾ ਆਪਣੇ ਹੱਕ ਦੀ ਗੱਲ ਰੱਖੇ ਕਿ ਸਾਰੇ ਹੀ ਇਸ ਪੋਸਟ ਦੇ ਵਿੱਚ ਜਿਹੜਾ ਅਪਲਾਈ ਕਰ ਸਕਣ, ਤਾਂ ਕਿ ਇੱਕ ਵਾਰ ਫੇਰ ਅਸੀਂ ਅਫੀਸ਼ੀਅਲ ਨੋਟੀਫਿਕੇਸ਼ਨ ਦੇ ਵਿੱਚ ਵੱਡਾ ਬਦਲਾਅ ਦੇਖ ਲਈਏ, ਤਾਂ ਕਿ ਸਾਰਿਆਂ ਨੂੰ ਹੀ ਇਸ ਪੋਸਟ ਦੇ ਵਿੱਚ ਅਪਲਾਈ ਕਰਨ ਦਾ ਮੌਕਾ ਮਿਲ ਜਾਵੇ, ਠੀਕ ਹੈ ਜੀ। ਉਸ ਤੋਂ ਬਾਅਦ ਇਸ ਵਿੱਚ ਗੱਲ ਕਰ ਲੈਂਦੇ ਹਾਂ, ਬਰਾਬਰ ਅੰਕਾਂ ਵਾਲੇ ਜਿਹੜੇ ਉਮੀਦਵਾਰ ਜੇ ਹੋਣਗੇ ਮੈਰਿਟ ਲਿਸਟ 'ਤੇ, ਤਾਂ ਉਹਨਾਂ ਦੀ ਉਮਰ ਹੱਦ ਦੇ ਆਧਾਰ 'ਤੇ ਅੱਗੇ ਰੱਖਿਆ ਜਾਏਗਾ। ਜੇਕਰ ਉਮਰ ਹੱਦ ਵੀ ਬਰਾਬਰ ਹੋਵੇਗੀ ਤਾਂ ਉਹਨਾਂ ਨੂੰ ਵਿੱਦਿਅਕ ਯੋਗਤਾ ਦੇ ਵੱਧ ਅੰਕ ਦੇ ਆਧਾਰ 'ਤੇ ਅੱਗੇ ਰੱਖਿਆ ਜਾਏਗਾ, ਠੀਕ ਹੈ ਜੀ। ਤਾਂ ਹੁਣ ਇਸ ਟੈਸਟ ਵਾਸਤੇ ਜਿਹੜਾ ਸਿਲੇਬਸ ਵੈਬਸਾਈਟ ਦੇ 'ਤੇ ਜਿਹੜਾ ਸਿੱਖਿਆ ਵਿਭਾਗ ਦੀ ਰਿਕਰੂਟਮੈਂਟ ਬੋਰਡ ਹੈਗਾ, ਤਾਂ ਉਸ 'ਤੇ ਬਾਅਦ ਵਿੱਚ ਅਪਲੋਡ ਹੋਏਗਾ, ਤੇ ਉਸ ਦੀ ਪੂਰੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਦੋਂ ਵੀ ਸਿਲੇਬਸ ਆਏਗਾ ਤਾਂ ਤੁਹਾਨੂੰ ਉਸ ਦੀ ਪੂਰੀ ਜਾਣਕਾਰੀ ਦਿੱਤੀ ਜਾਏਗੀ। Thank you so much ਜੀ। ਲਾਈਕ ਸ਼ੇਅਰ ਬਣਦਾ ਹੀ ਹੈ ਜੀ, ਜ਼ਰੂਰ ਕਰ ਦਿਓ ਜੀ। Thank you so much.